ਕੁਦਰਤ ਕਾਫੀ ਹੱਦ ਤੱਕ ਆਪਣੇ ਨਾਲ ਖੇਡਾਂ ਖੇਡਦੀ ਰਹਿੰਦੀ ਹੈ, ਕਿਉਂਕਿ ਆਪਾਂ ਕੁਦਰਤ ਦੇ ਕਾਫੀ ਨਿਯਮਾਂ ਨੂੰ ਤੋੜ ਕੇ ਉਸ ਨਾਲ ਛੇੜਛਾੜ ਕੀਤੀ ਹੈ। ਸੋ ਉਹ ਵੀ ਕਹਿੰਦੀ ਹੈ ਵੀ ਜਿਹੜੇ ਮਹੀਨੇ ਤੁਸੀਂ ਮਿੱਥੇ ਸੀਗੇ, ਸਾਉਣ ਮਹੀਨੇ ਦਾ ਤੁਸੀਂ ਮਿੱਥਿਆ ਸੀ ਵੀ ਮੀਂਹ ਪਾਊਂਗਾ ਭਾਈ, ਜਾਂ ਜਿਹੜੇ ਮਹੀਨੇ ਤੁਸੀਂ ਕਹਿੰਦੇ ਸੀ ਸਰਦੀਆਂ ਗਰਮੀਆਂ ਸ਼ੁਰੂ ਹੋਣਗੀਆਂ, ਮੈਂ ਵੀ ਉਹਨਾਂ 'ਤੇ ਪੂਰਾ ਨਹੀਂ ਉਤਰਦੀ, ਕਿਉਂਕਿ ਤੁਸੀਂ ਮੇਰੀ ਗੱਲ ਨਹੀਂ ਮੰਨਦੇ, ਮੇਰੇ ਹਿਸਾਬ ਨਾਲ ਨਹੀਂ ਚੱਲਦੇ। ਸੋ ਕੁਦਰਤ ਵੀ ਆਪਣੇ ਨਾਲ ਖੇਡਦੀ ਆ। ਜਿੰਨੀਆਂ ਖੇਡਾਂ ਆਪਾਂ ਖੇਡਦੇ ਹਾਂ, ਸਭ ਤੋਂ ਪਹਿਲਾਂ ਆਪਾਂ ਕੁਦਰਤ ਨਾਲ ਖੇਡਣ ਲੱਗੇ ਹਾਂ, ਹੁਣ ਕੁਦਰਤ ਆਪਣੇ ਨਾਲ ਖੇਡਦੀ ਆ। ਸੋ ਕਿਤੇ ਨਾ ਕਿਤੇ ਆਪਾਂ ਨੂੰ ਖਿਲਵਾੜ ਕਰਨਾ ਬੰਦ ਕਰ ਦੇਣਾ ਚਾਹੀਦਾ, ਪਰ ਬੰਦ ਕਰ ਨਹੀਂ ਸਕਦੇ, ਕਿਉਂਕਿ ਆਪਣੇ ਸ਼ੌਂਕ ਆ, ਆਪਣੇ ਰਹਿਣ ਦੇ ਤਰੀਕੇ ਆਪਾਂ ਇਸ ਤਰੀਕੇ ਨਾਲ ਬਦਲਤੇ ਆ ਵੀ ਕਾਫੀ ਮੋਡਰਨ ਹੋ ਗਏ ਹਾਂ ਆਪਾਂ, ਉਸ ਨਾਲ ਆਪਣਾ ਨੁਕਸਾਨ ਵੀ ਕਾਫੀ ਹੋਇਆ। ਕੱਲ੍ਹ ਵੀ ਕਾਫੀ ਮੀਂਹ ਆਇਆ ਜੀ ਸਾਡੇ ਪਿੰਡ, ਅਤੇ ਝੋਨੇ ਸਾਡੇ ਠੀਕ ਖੜ੍ਹੇ ਆ, ਬਚਤ ਆ, ਨਹੀਂ ਕੋਈ ਖਤਰੇ ਵਾਲੀ ਗੱਲ ਹੈਗੀ। ਪਰ ਜਿਵੇਂ ਜਿਵੇਂ ਇੱਧਰ ਨੂੰ ਤੁਸੀਂ ਨਿਮਾਣ ਦੇਖਦੇ ਹੋਵੋਗੇ, ਨਿਮਾਣ ਵਾਲੀ ਸਾਈਡ ਨੂੰ ਖਤਰੇ ਵਧੇ ਪਏ ਆ ਜੀ। ਝੋਨੇ ਕਈ ਥਾਵਾਂ 'ਤੇ ਡੁੱਬ ਗਏ ਆ, ਕਈ ਥਾਵਾਂ 'ਤੇ ਵੱਟਾਂ ਦੇ ਉੱਪਰ ਦੀ ਪਾਣੀ ਆ, ਅਤੇ ਨੁਕਸਾਨ ਕਾਫੀ ਆ ਜੀ। ਸਾਡੇ Fazilka ਏਰੀਏ ਦੇ ਵਿੱਚ ਹਰੇਕ ਪਿੰਡ ਦਾ ਕੋਈ ਚਾਰ ਕਿੱਲੇ ਪੰਜ ਕਿੱਲੇ ਝੋਨਾ ਖਤਮ ਹੋਇਆ, ਅਤੇ ਜਿਹੜੇ ਦਰਿਆਈ ਏਰੀਏ ਦੇ ਨੇੜੇ ਪਿੰਡ ਹੈਗੇ ਆ ਉਹਨਾਂ ਦੇ ਜ਼ਿਆਦਾ ਹੋਏ ਆ ਜੀ। ਉਹ ਤਾਂ ਪਿੰਡਾਂ ਦੇ ਪਿੰਡ ਹੀ ਰੁੜ ਗਏ, ਨੁਕਸਾਨ ਬਹੁਤ ਹੋਇਆ। ਕੁਝ ਕੁ ਲੋਕ ਸਰਕਾਰਾਂ ਨੂੰ ਵੀ ਦੋਸ਼ ਦੇ ਰਹੇ ਆ। ਠੀਕ ਆ, ਸਰਕਾਰਾਂ ਦੀ ਗਲਤੀ ਵੀ ਹੈਗੀ ਆ, ਪਰ ਕਿਤੇ ਨਾ ਕਿਤੇ ਆਪਣੀ ਗਲਤੀ ਜ਼ਿਆਦਾ ਆ। ਆਪਾਂ ਜਿੱਥੋਂ ਪਾਣੀ ਟੱਪਦਾ ਉਹ ਉਹਨਾਂ ਦੀਆਂ ਜ ਪਾਣੀ ਦੀਆਂ ਰਾਹਾਂ ਰੋਕੀਆਂ। ਦਰਿਆ ਕਦੇ ਆਪਦੇ ਰਾਹ ਨਹੀਂ ਛੱਡਦੇ, ਭਾਵੇਂ ਲੈਂਟਰ ਲੈਂਟਰ ਪਾ ਦਿਓ, ਲੈਂਟਰ ਨਾਲ ਕੰਧ ਕੱਢ ਦਿਓ, ਕੁਛ ਮਰਜ਼ੀ ਕਰ ਦਿਓ, ਦਰਿਆ ਨੇ ਜਿੱਥੋਂ ਇੱਕ ਵਾਰੀ ਟੱਪ ਗਿਆ ਉਹਨੇ ਉੱਥੋਂ ਹੀ ਟੱਪਣਾ, ਨਹੀਂ ਤਾਂ ਉਹ ਤੁਹਾਡਾ ਨੁਕਸਾਨ ਕਰਕੇ ਟੱਪੂਗਾ ਜੇ ਤੁਸੀਂ ਉਸ ਨੂੰ ਜਗ੍ਹਾ ਨਾ ਦਿਓਗੇ ਤਾਂ। ਸੋ ਆਪਾਂ ਕੁਦਰਤ ਨਾਲ ਖਿਲਵਾੜ ਕਾਫੀ ਕੀਤਾ। ਕੋਈ ਮਰਲਾ ਜਗ੍ਹਾ ਵੀ ਦਿਸੀ ਤਾਂ ਉਹਨੂੰ ਵੀ ਵਿਹਲਾ ਨਹੀਂ ਛੱਡਿਆ, ਉੱਥੇ ਵੀ ਝੋਨਾ ਲਾਉਣ ਦੀ ਕੋਸ਼ਿਸ਼ ਕੀਤੀ, ਕਣਕ ਬੀਜਣ ਦੀ ਕੋਸ਼ਿਸ਼ ਕੀਤੀ, ਝੁੰਡਾਂ ਵੀ ਗੁੱਡੀਆਂ, ਕਾਫੀ ਜ਼ਿਆਦਾ ਲਾਲਚ ਕੀਤਾ। ਸੋ ਕੁਦਰਤ ਵੀ ਲਾਲਚ ਕਰ ਰਹੀ ਹੈ, ਉਹ ਆਪਦੇ ਆਪ ਨੂੰ ਵਿਗਾੜਨ ਨਹੀਂ ਚਾਹੁੰਦੀ, ਜ਼ੋਰ ਲਾ ਰਹੀ ਹੈ। ਆਪਾਂ ਵਿਗਾੜਨ 'ਤੇ ਜ਼ੋਰ ਦਿੱਤਾ। ਮੈਂ ਵੀ ਵਿੱਚ ਹਾਂ, ਤੁਸੀਂ ਵੀ ਸਾਰੇ ਸ਼ਾਇਦ ਵਿੱਚ ਹੋਵੋਗੇ। ਸੋ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਕੋਸ਼ਿਸ਼ ਕਰਗੇ ਆਪਾਂ ਵੀ ਆਪਾਂ ਵੀ ਥੋੜ੍ਹਾ ਥੋੜ੍ਹਾ ਸੁਧਰ ਗਏ, ਹਰੇਕ ਜਨਮ ਦਿਨ ਦੇ ਮੌਕੇ ਕੋਈ ਰੁੱਖ ਲਗਾਈਏ, ਕੇਕ ਕੱਟਣ ਦੀ ਥਾਂ 'ਤੇ ਕੋਈ ਨਵਾਂ ਬੱਚਾ, ਕੋਈ ਨਵਾਂ ਪਰਿਵਾਰ ਦਾ ਕੋਈ ਚੀਜ਼ ਲਿਆਉਣੇ ਆਪਾਂ ਉਦੋਂ ਵੀ ਰੁੱਖ ਲਾਉਣ ਦੀ ਕੋਸ਼ਿਸ਼ ਕਰੀਏ। ਰੁੱਖਾਂ ਰੁੱਖ ਲਗਾਵਾਂਗੇ, ਸੋਹਣਾ ਵਾਤਾਵਰਨ ਹੋ ਜਾਊਗਾ, ਟੈਂਪਰੇਚਰ ਡਾਊਨ ਹੋ ਜਾਣਗੇ, ਕੁਦਰਤ ਵੀ ਆਪਣੇ ਨਾਲ ਖੇਡਦੀ ਸੋਹਣੀ ਲੱਗੂਗੀ। ਸੋ ਚੈਨਲ ਨੂੰ ਜੀ ਸਾਰੇ ਜਣੇ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਧੰਨਵਾਦ।